Gurbani Katha Chamatkar channel subscribe ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਅੱਜ ਆਪਾਂ ਇੱਕ ਇਹੋ ਜਿਹਾ ਸੱਚ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਪਹਿਲਾਂ ਵੀ ਦੇਖੋ ਆਪਾਂ ਸੱਚ ਬੋਲਿਆ ਸੀ ਕਿ ਅਮਰ ਸਿੰਘ ਚਮਕੀਲੇ ਨੂੰ ਸਿੰਘਾਂ ਨੇ ਨਹੀਂ ਮਾਰਿਆ, ਔਰ ਜਿਹੜੇ ਕਹਿੰਦੇ ਆ ਵੀ ਸਿੰਘ ਪੈਸੇ ਖਾਂਦੇ ਸੀ ਜੀ, ਉਹ ਤੋਂ ਨਜਾਇਜ਼ ਤੰਗ ਕਰਦੇ ਸੀ, ਉਹ ਇੱਕ ਵਾਰੀ ਜ਼ਰੂਰ ਕੰਨ ਖੋਲ ਕੇ ਆ ਸੁਣ ਲਿਓ ਇੱਕ ਵਾਰੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਸਿੰਘ ਹੋਰੀ ਉਹ ਸ਼ਖਸੀਅਤ ਸੀ ਜਿਨ੍ਹਾਂ ਦੇ ਨਾਲ ਕੁਝ ਸਿੰਘ ਸੀ, ਜਿੱਥੇ ਆ ਕੇ ਚਮਕੀਲੇ ਨੇ ਮਾਫੀ ਮੰਗੀ ਸੀ। ਤੇ ਜਦੋਂ ਉਹਨੂੰ ਪੁੱਛਿਆ ਗਿਆ ਵੀ ਤੇਰੇ ਗੀਤ ਬੜੇ ਮਾੜੇ ਨੇ ਤੇ ਹਾਲਾਂਕਿ ਤੂੰ ਬਹੁਤ ਮਾੜਾ ਬੋਲਦਾ, ਉਹਦੇ ਚਿੱਟਾ ਰੁਮਾਲ ਲਿਆ ਹੋਇਆ ਸੀ। ਸਤਾਸੀ ਦੀ ਇਹ ਗੱਲ ਹੈ, ਛਿਆਸੀ ਸਤਾਸੀ ਦੇ ਵਿੱਚ ਚਮਕੀਲੇ ਨੇ ਮਾਫੀ ਮੰਗ ਲਈ ਸੀ। ਤੇ ਉਸ ਵਕਤ ਕਿਨੇ ਚਿੱਟਾ ਰੁਮਾਲ ਲਿਆ ਹੋਇਆ ਤੇ ਕਮਰੇ ਦੇ ਵਿੱਚ ਆ ਕੇ, ਦਰਬਾਰ ਸਾਹਿਬ ਅੰਮ੍ਰਿਤਸਰ ਦੇ ਇੱਕ ਜੋ ਬਿਲਡਿੰਗ ਸੀ, ਉਸ ਕਮਰੇ ਦੇ ਵਿੱਚ ਆ ਕੇ ਚਮਕੀਲੇ ਨੇ ਖੁਦ ਮਾਫੀ ਮੰਗੀ ਸੀ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ, ਮੈਂ ਜਿਹੜੇ ਗੀਤ ਗਾਉਂਦਾ ਮੈਂ ਨਹੀਂ ਮੋੜਾਂਗਾ, ਮੈਂ ਅੱਜ ਤੋਂ ਬਾਅਦ ਇਹਨਾਂ ਵੱਲ ਨਹੀਂ ਮੁੜਾਂਗਾ, ਮੈਂ ਇਹ ਗਾਵਾਂਗਾ ਹੀ ਨਹੀਂ, ਜਿਹੜੇ ਮੇਰੇ ਤੋਂ ਗਾਏ ਗਏ ਗਾਏ ਗਏ। ਤੇ ਹਾਲਾਂਕਿ ਕਹਿੰਦੇ ਸਿੰਘਾਂ ਨੇ ਉਹਨੂੰ ਫਿਰ ਕਿਹਾ ਸੀ ਵੀ ਗੁਰੂ ਰਾਮਦਾਸ ਜੀ ਵੱਲ ਮੂੰਹ ਕਰ, ਉਧਰ ਕਹਿ, ਉਹ ਕੌਲ ਤੂੰ ਪਾਤਸ਼ਾਹ ਦੇ ਨਾਲ ਕਰ ਵੀ ਅੱਜ ਤੋਂ ਬਾਅਦ ਨਹੀਂ। ਕਹਿੰਦੇ ਉਹਨੇ ਕੌਲ ਕੀਤਾ, ਚਿੱਟਾ ਰੁਮਾਲ ਸਿਰ ਤੇ ਸੀ, ਦੋਵੇਂ ਹੱਥ ਜੋੜੇ, ਮੈਂ ਅੱਜ ਤੋਂ ਬਾਅਦ ਨਹੀਂ ਗਾਵਾਂਗਾ। ਤੇ ਜੋ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਉਹ ਤੋਂ ਸਿੰਘਾਂ ਨੇ ਪੈਸੇ ਲਏ ਜੀ, ਸਿੰਘ ਉਹ ਤੋਂ ਪੈਸੇ ਖਾਂਦੇ ਰਹੇ ਜੀ, ਉਹਨਾਂ ਨੇ ਐਂ ਕੀਤਾ ਜੀ, ਐਂ ਕੀਤਾ ਜੀ, ਅਮਰ ਸਿੰਘ ਚਮਕੀਲੇ ਨੂੰ ਬਲੈਕਮੇਲ ਕੀਤਾ, ਉਹ ਸਰਾਸਰ ਗਲਤ ਹੈ ਜੀ। ਹਾਲਾਂਕਿ ਅਮਰ ਸਿੰਘ ਚਮਕੀਲੇ ਦਾ ਪਰਿਵਾਰ ਤੇ ਆਪ ਖਿਲਾਫ ਹੈ ਜੀ ਫਿਲਮ ਦੇ। ਉਹ ਕਹਿੰਦੇ ਸਾਡੀ ਪੂਰੀ ਫੈਮਿਲੀ ਨਹੀਂ ਦਿਖਾਈ, ਪੂਰਾ ਸੱਚ ਨਹੀਂ ਦਿਖਾਇਆ, ਸਾਡੇ ਤੋਂ ਲੁਕੋ ਰੱਖਿਆ ਗਿਆ, ਜਦੋਂ ਸਕ੍ਰਿਪਟ ਲਿਖੀ ਗਈ ਨਾ ਸਾਨੂੰ ਪੁੱਛਿਆ ਗਿਆ, ਦੱਸਿਆ ਗਿਆ। ਤੇ ਹਾਲਾਂਕਿ ਸਾਡਾ ਤਾਂ ਕੋਈ ਰੌਲਾ ਹੀ ਨਹੀਂ ਸੀ ਕਹਿੰਦੇ ਚਮਕੀਲੇ ਦੇ ਨਾਲ, ਚਮਕੀਲੇ ਦੇ ਨਾਲ ਸਾਡਾ ਪਰਿਵਾਰ ਲੜਦਾ ਥੋੜ੍ਹੀ ਸੀ ਜਿਵੇਂ ਕੋਈ ਫਿਲਮ ਦੇ ਵਿੱਚ ਕਹਿੰਦੇ ਦਿਖਾਇਆ ਗਿਆ। ਅਸੀਂ ਉਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈਗੇ। ਉਹਨਾਂ ਨੇ ਸਾਫ਼ ਆਪਣੇ ਵੱਲੋਂ ਮਨਾ ਕਰਤਾ ਜੀ, ਸਾਨੂੰ ਕੋਈ ਅਧਿਕਾਰ ਨਹੀਂ ਵੀ ਅਸੀਂ ਇੱਦਾਂ ਦੀਆਂ ਕੁਝ ਗੱਲਾਂ ਕਰੀਏ। ਔਰ ਕਹਿਣ ਤੋਂ ਭਾਵ ਇਹ ਹੈ ਵੀ ਸਿੰਘਾਂ ਨੂੰ ਬਦਨਾਮ ਕਰਨਾ, ਸਿੰਘਾਂ ਤੇ ਐਲੀਗੇਸ਼ਨ ਲਾਉਣੇ ਵੀ ਸਿੰਘਾਂ ਨੇ ਉਹਨੂੰ ਮਾਰਿਆ ਜੀ, ਐਂ ਮਾਰਿਆ ਜੀ। ਅਸਲ ਦੇ ਵਿੱਚ ਸਿੰਘਾਂ ਨੇ ਜੇ ਮਾਰਿਆ ਹੁੰਦਾ ਤੇ ਪ੍ਰੋਪਰ ਰੂਪ ਦੇ ਵਿੱਚ ਜ਼ਿੰਮੇਵਾਰੀ ਲੈਂਦੇ। ਹਾਂ, ਕਹਿੰਨੂੰ ਕਹਿੰਦੇ ਜੀ ਮਾਰਿਆ ਜੀ, ਬਿਲਕੁਲ ਮਾਰਿਆ ਜੀ। ਹੁਣ ਕਈ ਕਹਿੰਦੇ ਜੀ ਜਿਨ੍ਹਾਂ ਨੇ ਚਮਕੀਲੇ ਨੂੰ ਮਾਰਿਆ ਜੀ ਬੜਾ ਪਾਪ ਕਮਾਇਆ ਜੀ, ਉਹਨਾਂ ਨੂੰ ਅਸੀਂ ਮਾਰਿਆ, ਅਸੀਂ ਠੋਕਿਆ, ਤੇ ਤੁਸੀਂ ਖੱਟ ਕੀ ਲਿਆ ਫਿਰ? ਉਹਨਾਂ ਨੇ ਕੀ ਖੱਟ ਲਿਆ? ਉਹ ਇੱਕ ਸਮਾਂ ਸੀ ਜੋ ਲੰਘ ਗਿਆ। ਅਸਲ ਦੇ ਵਿੱਚ ਕਾਰਸਤਾਨੀ ਸੀ ਜਿੱਥੇ ਸਿੰਘਾਂ ਦਾ ਨਾਮ ਵਰਤਿਆ ਗਿਆ, ਮਰਵਾਇਆ ਨਾਲਦਿਆਂ ਨੇ ਸੀ, ਨਾਲਦਿਆਂ ਨੇ ਉਹਨੂੰ ਮਰਵਾਇਆ। ਇਹ ਗੱਲ ਸੱਚੀ ਹੈ ਬਿਲਕੁਲ ਕਿ ਜਿਹੜੇ ਖਾੜੇ ਉਹਨਾਂ ਦੇ ਲੱਗਦੇ ਸੀ ਉਹ ਨਹੀਂ ਲੱਗਦੇ ਸੀ, ਉਹ ਚੱਲਦੇ ਨਹੀਂ ਸੀ, ਉਹਨਾਂ ਨੇ ਖਾਰ ਤੇ ਚੱਲਦਿਆਂ ਉਹਦਾ ਕਤਲ ਕਰਵਾ ਦਿੱਤਾ। ਇੱਕ ਉਸਤਾਦ ਤੋਂ ਜਦੋਂ ਚੇਲਾ ਅੱਗੇ ਨਿਕਲ ਜਾਏ ਤੇ ਉਹ ਉਸਤਾਦ ਕਦੇ ਵੀ ਇਹ ਨਹੀਂ ਚਾਹੂਗਾ ਕਿ ਹਾਂ ਇਹਦੀ ਤੂਤੀ ਬੋਲਦੀ ਰਹੇ। ਉਹ ਸਭ ਕੁਝ ਹੋਇਆ।
ਸਿੰਘਾਂ ਨੂੰ ਇਹਦੇ ਵਿੱਚ ਦਿਖਾਇਆ ਗਿਆ ਵੀ ਉਹਨਾਂ ਨੇ ਗੋਲੀ ਮਾਰਤੀ, ਉਹਨਾਂ ਨੇ ਪੈਸੇ ਖਾਧੇ ਜੀ, ਇਹ ਹੋਇਆ, ਉਹ ਹੋਇਆ, ਉਹ ਮਾਰਤਾ ਜੀ। ਠੀਕ ਹੈ ਜੀ, ਉਹ ਇੱਕ ਸਮਾਂ ਸੀ ਜੋ ਲੰਘਿਆ, ਪਰ ਅੱਜ ਵਾਲੇ ਸਮੇਂ ਨੂੰ ਲਿਜਾ ਕੇ ਇੱਕ ਧਰਮਾਂ ਦੇ ਨਾਂ ਤੇ ਇਹ ਜੰਗ, ਇਹ ਲੜਾਈ ਛੇੜ ਦਿੱਤੀ ਗਈ। ਜਾਣ ਬੁੱਝ ਕੇ ਇਸ ਚੀਜ਼ ਨੂੰ ਸਕ੍ਰਿਪਟਡ ਬਣਾਇਆ ਗਿਆ ਵੀ ਇਹ ਚੀਜ਼ਾਂ ਕਿਉਂ ਜੀ। ਅਸੀਂ ਇਸ ਚੀਜ਼ ਦੇ ਨਾਲ ਬਿਲਕੁਲ ਐਗਰੀ ਨਹੀਂ ਹੈਗੇ, ਸਹਿਮਤੀ ਨਹੀਂ ਦੇ ਪਾਵਾਂਗੇ। ਜੋ ਸੱਚ ਹੈ ਅਸਲੀ, ਉਹਦੇ ਤੱਕ ਜ਼ਰੂਰ ਰੱਖਣਾ ਚਾਹੀਦਾ, ਸੱਚ ਜਿਹੜਾ ਲੋਕਾਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ। ਠੀਕ ਹੈ, ਉਹ ਸਭ ਕੁਝ ਇੱਕ ਸਮਾਂ ਦੇ ਸਮੇਂ ਦੇ ਮੁਤਾਬਕ ਚੱਲਿਆ, ਸਮੇਂ ਦੇ ਵਿੱਚ ਰਿਹਾ, ਸਮੇਂ ਦੇ ਨਾਲ ਚੱਲਿਆ। ਉਹ ਚੀਜ਼ਾਂ ਬਿਲਕੁਲ ਜਿਹੜੀਆਂ ਸੱਚੀਆਂ ਦਿਖਾਈਆਂ ਨੇ, ਜਿਹਦੇ ਵਿੱਚ ਪੁ- ਪੁਲਿਸ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ, ਸਰਕਾਰਾਂ ਨੇ ਸਾਥ ਨਹੀਂ ਦਿੱਤਾ, ਉਹ ਸਮਾਂ ਹੀ ਇਹੋ ਜਿਹਾ ਸੀ, ਉਹ ਸਮੇਂ ਦਾ ਫਾਇਦਾ ਉਠਾ ਕੇ ਉਹਦੀ ਮੌਤ ਹੋਈ ਹੈ। ਇਹ ਇੰਨਾ ਕੁ ਸੱਚ ਜ਼ਰੂਰ ਹੈ। ਇਹ ਚੀਜ਼ਾਂ ਉਹ ਕਰਿਓ। ਫਿਰ ਵੈਸੇ ਧਰਮਾਂ ਦੇ ਨਾਂ ਤੇ ਲੜਾਈਆਂ ਨਾ ਛੇੜੋ, ਜੰਗਾਂ ਨਾ ਛੇੜੋ। ਉਹ ਸਮਾਂ ਸੀ ਜੋ ਲੰਘ ਗਿਆ, ਤੇ ਯਾਦ ਰੱਖੋ ਲੱਚਰਤਾ ਉਦੋਂ ਵੀ ਬਹੁਤ ਸੀ, ਗਾਉਂਦੇ ਨਾਲ ਦੇ ਵੀ ਸੀ, ਤੇ ਪਰ ਗਾਉਂਦੇ ਅੱਜ ਵੀ ਨੇ, ਪਰ ਆਖਰ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸੀ ਉਦੋਂ ਥੋੜ੍ਹੀਆਂ ਜਿਹਾ ਹਾਈਲਾਈਟ ਕਰ ਦਿੱਤੀਆਂ ਗਈਆਂ। ਕਰਿਆ ਕਿਸੇ ਨੇ, ਸਿਰ ਕਿਸੇ ਦੇ ਮੜ੍ਹ ਦਿੱਤਾ ਗਿਆ। ਬਸ ਇੰਨਾ ਕੁ ਜਿਹੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।